ਚਾਰ ਅਲੱਗ-ਅਲੱਗ ਸਰੀਰ ਅਤੇ ਇੱਕ ਜਿੰਦ ਜਾਨ ਵਾਲਾ ਚੂਹਾ ਨਹੀਂ ਦੇਖਿਆ ਹੋਵੇਗਾ। ਇਹ ਆਪਣੇ ਆਪ ਦੇ ਵਿੱਚ ਇੱਕ ਕੁਦਰਤ ਦਾ ਕਰਿਸ਼ਮਾ ਹੀ ਕਿਹਾ ਜਾ ਸਕਦਾ ਹੈ। ਨਜ਼ਦੀਕੀ ਪਿੰਡ ਲੋਧੀਪੁਰ ਵਿਖੇ ਚਾਰ ਅਲੱਗ-ਅਲੱਗ ਸਰੀਰ ਵਾਲੇ ਚੂਹਿਆਂ ਦੇ ਮੂੰਹ ਜੁੜੇ ਹੋਏ ਘਰ ਦੇ ਵਿਹੜੇ ਵਿੱਚ ਦਿਖਾਈ ਦਿੱਤੇ। ਜੇਕਰ ਇਹਨਾਂ ਦੀਆਂ ਤਸਵੀਰਾਂ ਕੈਮਰੇ ਵਿੱਚ ਕੈਦ ਨਾ ਹੁੰਦੀਆਂ ਤਾਂ ਇਸ ਉੱਤੇ ਕਿਸੇ ਨੇ ਵੀ ਵਿਸ਼ਵਾਸ ਨਹੀਂ ਕਰਨਾ ਸੀ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਬਲਦੇਵ ਸਿੰਘ ਨੇ ਦੱਸਿਆ ਕਿ ਸ਼ਾਮ ਦੇ ਕਰੀਬ 8 ਵਜੇ 2 ਗਿੱਠ ਦੇ ਕਰੀਬ ਦਾ ਕੁਝ ਵਿਹੜੇ ਵਿੱਚ ਰੇਂਗਦਾ ਹੋਇਆ ਦਿਖਾਈ ਦਿੱਤਾ। ਜਦੋਂ ਧਿਆਨ ਨਾਲ ਦੇਖਿਆ ਤਾਂ ਚਾਰ ਚੂਹੇ, ਜਿਨ੍ਹਾਂ ਦਾ ਸਰੀਰ ਅਲੱਗ-ਅਲੱਗ ਸੀ ਪਰ ਮੂੰਹ ਆਪਸ ਦੇ ਵਿੱਚ ਜੁੜੇ ਹੋਏ ਚੱਲ ਰਹੇ ਸਨ। ਬੇਸ਼ੱਕ ਸਾਡੇ ਲਈ ਇਹ ਹੈਰਾਨ ਕਰਨ ਵਾਲੀ ਗੱਲ ਹੈ ਅਤੇ ਕੁਦਰਤ ਦੇ ਕਰਿਸ਼ਮੇ ਤੋਂ ਘੱਟ ਨਹੀਂ ਸੀ, ਪਰ ਜੇਕਰ ਆਪਾਂ ਇਹਨਾਂ ਬੇਜ਼ੁਬਾਨ ਜਾਨਵਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਲਈ ਕਾਫੀ ਮੁਸ਼ਕਲ ਭਰਿਆ ਜੀਵਨ ਹੈ, ਕਿਉਂਕਿ ਜਦੋਂ ਇਹ ਚਾਰੋਂ ਤੁਰਦੇ ਹਨ ਤਾਂ ਕੁਝ ਅਗਲੇ ਪਾਸੇ ਜਾਂ ਅਲੱਗ-ਅਲੱਗ ਦਿਸ਼ਾਵਾਂ ਵੱਲ ਜ਼ੋਰ ਮਾਰਦੇ ਹਨ, ਬਾਅਦ ਵਿੱਚ ਤਾਲਮੇਲ ਬਣਾ ਕੇ ਇੱਕ ਪਾਸੇ ਤੁਰ ਪਾਉਂਦੇ ਹਨ। ਇਸ ਨੂੰ ਅਸੀਂ ਉਹਨਾਂ ਦੇ ਪਿਛਲੇ ਕਰਮਾਂ ਦਾ ਹੀ ਕੁਝ ਲੈਣਾ ਦੇਣਾ ਕਹਿ ਸਕਦੇ ਹਾਂ।